ਪੰਜਾਬ ਦੀ ਤਿੰਨ ਕਰੋੜ ਦੀ ਆਬਾਦੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਪਰਿਵਾਰ ਇੱਕ ਕਰੋੜ ਤੋਂ ਵੱਧ ਪੰਜਾਬ ਦੀ ਧਰਤੀ ਤੇ ਹੈ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀਆਂ ਫੋਟੋਆਂ ਦਫ਼ਤਰਾਂ ਦੇ ਵਿੱਚ ਲਵਾਉਣ ਦਾ ਨੋਟਿਸ ਜਾਰੀ ਕਰਕੇ ਫੋਟੋਆਂ ਲਗਵਾ ਕੇ ਇਹ ਡਰਾਮੇਬਾਜ਼ੀ ਕਰਨ ਵਾਲੀ ਜਿਹੜੀ ਸਰਕਾਰ ਹੈ, ਇਹਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਰਿਵਾਰ ਤੇ ਕੱਲ੍ਹ ਬੜਾ ਵੱਡਾ ਤਸ਼ੱਦਦ ਕੀਤਾ। ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂਆਂ ਦੇ ਘਰਾਂ ਤੇ ਛਾਪੇ, ਘਰਾਂ ਦੇ ਵਿੱਚ ਉਹਨਾਂ ਦੀਆਂ ਔਰਤਾਂ ਨੂੰ ਡਰਾਉਂਦੇ ਆ, ਉਹਨਾਂ ਦੇ ਬੱਚਿਆਂ ਨੂੰ ਡਰਾਉਂਦੇ ਆ। ਔਰ ਕੱਲ੍ਹ ਇਹਨਾਂ ਨੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗਰੀਬ ਸਮਾਜ, ਮਜ਼ਦੂਰ ਸਮਾਜ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਰਿਵਾਰ ਦੇ ਲੋਕਾਂ ਨੂੰ ਚੱਕ ਕੇ ਜੇਲ੍ਹਾਂ 'ਚ ਬੰਦ ਕਰਤਾ। ਇਸ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਅੰਬੇਡਕਰਵਾਦੀ Missionary United Voice of Punjab ਵੱਲੋਂ ਪੂਰਨ ਹਮਾਇਤ ਕਰਦੇ ਹਾਂ। ਜੋ ਸਰਕਾਰ ਨੇ ਕੱਲ੍ਹ ਕੀਤਾ, ਉਹਦੀ ਪੁਰਜੋਰ ਨਿੰਦਾ ਕਰਦੇ ਹਾਂ ਤੇ ਮੈਂ ਅਪੀਲ ਕਰਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਮ ਤੇ ਜਿੰਨੀਆਂ ਵੀ ਪੰਜਾਬ 'ਚ ਜਥੇਬੰਦੀਆਂ ਬਣੀਆਂ, ਸਾਰੇ ਇਹਨਾਂ ਦੀ ਸਪੋਰਟ ਤੇ ਆਓ। ਬਹੁਤ ਸਤਿਕਾਰਯੋਗ ਪੰਜਾਬ ਵਾਸੀਓ, ਜੈ ਭੀਮ, ਜੈ ਦੇਸ਼ ਪੰਜਾਬ। ਅਸੀਂ ਅੱਜ ਉਸ ਮੁੱਦੇ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਜਿਹੜਾ ਕੱਲ੍ਹ ਪੰਜਾਬ ਸਰਕਾਰ ਨੇ ਗਰੀਬਾਂ ਤੇ ਜ਼ੁਲਮ ਕੀਤਾ। ਇਸੇ ਗੱਲ ਤੇ, ਇਸੇ ਮੁੱਦੇ ਤੇ ਗੱਲ ਕਰਾਂਗੇ। ਪੰਜਾਬ ਦੀ ਤਿੰਨ ਕਰੋੜ ਦੀ ਆਬਾਦੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਪਰਿਵਾਰ ਇੱਕ ਕਰੋੜ ਤੋਂ ਵੱਧ ਪੰਜਾਬ ਦੀ ਧਰਤੀ ਤੇ ਹੈ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀਆਂ ਫੋਟੋਆਂ ਦਫ਼ਤਰਾਂ ਦੇ ਵਿੱਚ ਲਵਾਉਣ ਦਾ ਨੋਟਿਸ ਜਾਰੀ ਕਰਕੇ ਫੋਟੋਆਂ ਲਗਵਾ ਕੇ ਇਹ ਡਰਾਮੇਬਾਜ਼ੀ ਕਰਨ ਵਾਲੀ ਜਿਹੜੀ ਸਰਕਾਰ ਹੈ, ਇਹਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਰਿਵਾਰ ਤੇ ਕੱਲ੍ਹ ਬੜਾ ਵੱਡਾ ਤਸ਼ੱਦਦ ਕੀਤਾ। ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੱਦੇ ਤੇ ਕੱਲ੍ਹ ਵੀਹ ਮਈ ਨੂੰ ਗਰੀਬ ਲੋਕਾਂ ਨੇ ਨੌ ਸੌ ਸਤਾਈ ਏਕੜ ਜ਼ਮੀਨ ਤੇ ਚਿਰਾਗ ਜਗਾਉਣੇ ਸੀ, ਬੇਆਬਾਦ ਨੂੰ ਆਬਾਦ ਕਰਨਾ ਸੀ, ਬੇਗਮਪੁਰਾ ਵਸਾਉਣਾ ਸੀ, ਉਹਦੇ ਲਈ ਤੁਰੇ ਲੋਕ। ਤਾਂ ਇਹ ਸਰਕਾਰ ਨੇ, ਇਸ ਜ਼ਾਲਮ ਸਰਕਾਰ ਨੇ, ਦੋ ਦਿਨ ਹੋ ਗਏ, ਦੋ ਦਿਨਾਂ ਤੋਂ ਪਰਸੋਂ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂਆਂ ਦੇ ਘਰਾਂ ਤੇ ਛਾਪੇ, ਘਰਾਂ ਦੇ ਵਿੱਚ ਉਹਨਾਂ ਦੀਆਂ ਔਰਤਾਂ ਨੂੰ ਡਰਾਉਂਦੇ ਆ, ਉਹਨਾਂ ਦੇ ਬੱਚਿਆਂ ਨੂੰ ਡਰਾਉਂਦੇ ਆ। ਔਰ ਕੱਲ੍ਹ ਇਹਨਾਂ ਨੇ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗਰੀਬ ਸਮਾਜ, ਮਜ਼ਦੂਰ ਸਮਾਜ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਰਿਵਾਰ ਦੇ ਲੋਕਾਂ ਨੂੰ ਚੱਕ ਕੇ ਜੇਲ੍ਹਾਂ 'ਚ ਬੰਦ ਕਰਤਾ। ਚੱਕ ਕੇ ਉਹ ਕੀ ਮੰਗਦੇ ਸੀ? ਬੇਆਬਾਦ ਜ਼ਮੀਨ ਨੂੰ ਆਬਾਦ ਕਰਨਾ ਹੈ। ਦੋ ਦੋ ਚਾਰ ਚਾਰ ਕਿੱਲਿਆਂ ਦੀ ਵਾਹੀ ਕਰਨ ਲਈ, ਆਪਦੇ ਪਰਿਵਾਰ ਨੂੰ ਪਾਲਣ ਲਈ। ਸਰਕਾਰਾਂ ਤਾਂ ਫੇਲ ਹੋ ਗਈਆਂ, ਇੰਨੀ ਮਹਿੰਗਾਈ ਹੈ, ਗਰੀਬ ਨੂੰ ਕੰਮ ਨਹੀਂ ਮਿਲ ਰਿਹਾ, ਲੋਕ ਭੁੱਖੇ ਮਰਦੇ ਨੇ। ਤੇ ਜੇ ਉਹ ਆਪਣਾ ਹੀਲਾ ਵਸੀਲਾ ਕੋਈ ਕਰਨਾ ਚਾਹੁੰਦੇ ਆ, ਪਰ ਇਹ ਸਰਕਾਰ ਨੂੰ ਮਨਜ਼ੂਰ ਨਹੀਂ ਹੈ। ਇਹ ਭਗਵੰਤ ਮਾਨ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ ਗਰੀਬ ਜਿਹੜੇ ਸਮਾਜ ਨੇ, ਡਾਕਟਰ ਅੰਬੇਡਕਰ ਦੇ ਪਰਿਵਾਰ ਦਾ ਹਿੱਸਾ ਹੈ, ਇਹ ਇਕੱਲੇ ਨਹੀਂ ਹੈ। ਪੰਜਾਬ 'ਚ ਵਸਦਾ ਇੱਕ ਕਰੋੜ ਤੋਂ ਵੱਧ ਦਾ ਪਰਿਵਾਰ ਹਰ ਜੀ ਇਹਨਾਂ ਦੇ ਨਾਲ, ਇਹਨਾਂ ਨਾਲ ਹਮਦਰਦੀ ਹੈ। ਅਸੀਂ ਚੱਲਾਂਗੇ ਵੀ, ਤੁਰਾਂਗੇ। ਇਹ ਕੋਈ ਗਲਤ ਕੰਮ ਨਹੀਂ ਕਰ ਰਹੇ, ਚੰਗਾ ਕੰਮ ਕਰ ਰਹੇ ਆ। ਅਸੀਂ ਇਸ ਜਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਅੰਬੇਡਕਰਵਾਦੀ Missionary United Voice of Punjab ਵੱਲੋਂ ਪੂਰਨ ਹਮਾਇਤ ਕਰਦੇ ਹਾਂ। ਜੋ ਸਰਕਾਰ ਨੇ ਕੱਲ੍ਹ ਕੀਤਾ, ਉਹਦੀ ਪੁਰਜੋਰ ਨਿੰਦਾ ਕਰਦੇ ਹਾਂ। ਤੇ ਮੈਂ ਅਪੀਲ ਕਰਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਮ ਤੇ ਜਿੰਨੀਆਂ ਵੀ ਪੰਜਾਬ 'ਚ ਜਥੇਬੰਦੀਆਂ ਬਣੀਆਂ, ਸਾਰੇ ਇਹਨਾਂ ਦੀ ਸਪੋਰਟ ਤੇ ਆਓ। ਇਹ ਸਾਡੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਪਰਿਵਾਰ ਹੈ। ਪਰਿਵਾਰ ਦੇ ਮੈਂਬਰ ਇਸ ਵੇਲੇ ਸਰਕਾਰੀ ਜ਼ਬਰ ਨਾਲ ਪੀੜਤ ਹੈ। ਆਪਾਂ ਸਾਰੇ ਆਈਆਂ, ਜਿੰਨੀਆਂ ਵੀ ਗੁਰੂ ਰਵਿਦਾਸ ਸਭਾਵਾਂ, ਜਿੰਨੀਆਂ ਵੀ ਬਾਬਾ ਵਾਲਮੀਕ ਜੀ ਸਭਾਵਾਂ ਆ, ਜਿੰਨੀਆਂ ਵੀ ਬਾਬਾ ਜੀਵਨ ਸਿੰਘ ਦੇ ਨਾਂ ਤੇ ਬਣੀਆਂ ਸਭਾਵਾਂ ਆ, ਜਿੰਨੀਆਂ ਵੀ ਸਤਿਗੁਰੂ ਕਬੀਰ ਜੀ ਦੇ ਨਾਮ ਤੇ ਬਣੀਆਂ ਸਭਾਵਾਂ ਆ, ਆਪਾਂ ਸਾਰੇ ਹੀ ਇਹ ਜਿਹੜੇ ਆ ਸਾਡੇ ਗਰੀਬ ਲੋਕ ਆਪਦੇ ਬੱਚਿਆਂ ਨੂੰ ਪਾਲਣ ਲਈ ਲਈ ਇੱਕ ਇੱਕ ਦੋ ਦੋ ਕਿੱਲੇ ਲੈ ਕੇ ਉੱਥੇ ਬੇਗਮਪੁਰਾ ਵਸਾ ਕੇ ਰੋਜੀ ਰੋਟੀ ਤੋਰਨਾ ਚਾਹੁੰਦੇ ਆ। ਆਓ ਆਪਾਂ ਉਹਨਾਂ ਦੀ ਮਦਦ ਤੇ ਆਈਏ। ਸਾਰਿਆਂ ਨੂੰ ਅਪੀਲ ਹੈ ਤੇ ਅਸੀਂ ਆਪਣੀ ਸੰਸਥਾ ਵੱਲੋਂ ਇਹਨਾਂ ਦੀ ਪੁਰਜੋਰ ਹਮਾਇਤ ਕਰਦੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਰਕਾਰ ਸੋਚ ਲਵੇ ਭਗਵੰਤ ਮਾਨ, ਪਾਂਡਵਾਂ ਨੇ ਕੌਰਵਾਂ ਤੋਂ ਪੰਜ ਪਿੰਡ ਹੀ ਮੰਗੇ ਸੀ, ਫਿਰ ਸਾਰਾ ਕੁਝ ਹੀ ਛੱਡ ਕੇ ਭੱਜਣਾ ਪਿਆ ਕੌਰਵਾਂ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕ ਪੰਜਾਬ ਦੀ ਧਰਤੀ ਤੇ ਇਤਿਹਾਸ ਦੁਹਰਾਉਣਗੇ। ਸਰਕਾਰ ਬਾਜ਼ ਆ ਜਾਏ। ਸਰਕਾਰ ਦੇ ਵਿੱਚ ਬੈਠੇ ਜਿਹੜੇ ਸ਼ੈਡਿਊਲਡ ਕਾਸਟ ਮੰਤਰੀ ਆ, ਐਮਐਲਏ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਗਰੀਬਾਂ ਦੇ ਹੁੰਦੇ ਜ਼ੁਲਮ ਤੇ ਜਿਹੜੇ ਜ਼ਬਾਨ ਤੱਕ ਨਹੀਂ ਖੋਲ ਸਕਦੇ, ਇੱਕ ਗੱਲ ਨਹੀਂ ਬੋਲ ਸਕਦੇ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇਹ ਗੱਦੀਆਂ ਨੂੰ ਕੁਝ ਨਹੀਂ ਦੇਣਾ, ਐਂਡ ਤੇ ਇੱਕ ਦਿਨ ਆਪਦਾ ਪਰਿਵਾਰ ਹੀ ਕੰਮ ਆਉਣਾ ਹੈ, ਆਪਦੇ ਪਰਿਵਾਰ ਨੇ ਖੜਨਾ, ਇਹਨਾਂ ਨੇ ਚੱਕ ਕੇ ਬਾਹਰ ਮਾਰਨੇ, ਫਿਰ ਵੇਖਣਗੇ।
ਸੋ ਮੇਰੀ ਪੁਰਜੋਰ ਅਪੀਲ ਹੈ ਪੰਜਾਬ ਦੇ ਹਰ ਵਾਸੀ ਨੂੰ, ਜਿਹੜਾ ਕਹਿੰਦੇ ਨੇ ਕਿ ਯਾਰ ਗਰੀਬਾਂ ਤੇ ਜ਼ੁਲਮ ਹੁੰਦਾ, ਸਰਕਾਰਾਂ ਜ਼ੁਲਮ ਕਰਦੀਆਂ, ਆਓ ਆਪਾਂ ਜਿਹੜੇ ਜਿਨ੍ਹਾਂ ਤੇ ਜ਼ੁਲਮ ਹੋ ਰਿਹਾ ਉਹਨਾਂ ਦੇ ਨਾਲ ਖੜੀਏ। ਪਹਿਲਾਂ ਲਿਪ ਸਿੰਪਥੀ ਤੇ ਤਾਂ ਆਓ, ਬੋਲੋ। ਕਿਉਂ ਨਹੀਂ ਬੋਲਦੀਆਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਂ ਤੇ ਬਣੀਆਂ ਸਭਾਵਾਂ, ਗੁਰੂ ਰਵਿਦਾਸ ਜੀ ਦੇ ਨਾਂ ਤੇ ਬਣੀਆਂ ਸਭਾਵਾਂ, ਮਹਰਸ਼ੀ ਵਾਲਮੀਕੀ ਦੇ ਨਾਮ ਤੇ ਬਣੀਆਂ ਸਭਾਵਾਂ, ਬਾਬਾ ਜੀਵਨ ਸਿੰਘ ਜੀ ਦੇ ਨਾਮ ਤੇ ਬਣੀਆਂ ਸਭਾਵਾਂ ਕਿਉਂ ਨਹੀਂ ਬੋਲਦੀਆਂ? ਬੋਲੋ। ਆਪਣੇ ਪਰਿਵਾਰ ਦੇ ਮੈਂਬਰ ਪੀੜਤ ਨੇ, ਉਹਨਾਂ ਦੇ ਦੁੱਖ 'ਚ ਸ਼ਰੀਕ ਹੋਈਏ, ਉਹਨਾਂ ਦੇ ਨਾਲ ਖੜੀਏ। ਇਹਨਾਂ ਬੇਨਤੀਆਂ ਨਾਲ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।